ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ Diwane Peera De channel ਵਿੱਚ। ਬਹੁਤ ਸਾਰੇ ਭੈਣਾਂ ਅਤੇ ਭਰਾਵਾਂ ਦੇ ਕਮੈਂਟ ਹੋ ਰਹੇ ਸੀ ਕਿ drood Sharif ਦੀ ਵੀਡੀਓ ਅਪਲੋਡ ਕੀਤੀ ਜਾਵੇ, ਕਿਉਂਕਿ droor Sharif ਨੂੰ ਪੜ੍ਹਨ ਦੇ ਅਨੇਕਾਂ ਹੀ ਫਾਇਦੇ ਮਿਲਦੇ ਨੇ ਅਤੇ ਬਹੁਤ ਸਾਰੇ ਫੈਜ਼ ਮਿਲਦੇ ਨੇ। ਜੇਕਰ ਤੁਸੀਂ ਇਹਨਾਂ ਫਾਇਦਿਆਂ ਨੂੰ ਜਾਣ ਲਵੋਗੇ ਤਾਂ ਤੁਸੀਂ ਵੀ ਦਰੂਦ ਪਾਕ ਪੜ੍ਹਨਾ ਸ਼ੁਰੂ ਕਰ ਦੇਵੋਗੇ। ਮੁਹੰਮਦ ਸਾਹਿਬ ਦਾ ਫਰਮਾਨ ਹੈ, ਜਿਹੜਾ ਵੀ ਇਨਸਾਨ ਮੇਰੇ ਲਈ ਇੱਕ ਵਾਰ ਵੀ ਦਰੂਦ ਪਾਕ ਭੇਜਦਾ ਹੈ ਜਾਂ ਦਰੂਦ ਪਾਕ ਪੜ੍ਹਦਾ ਹੈ, ਉਸ 'ਤੇ ਦਸ ਰਹਿਮਤਾਂ ਨਾਜ਼ਿਲ ਕਰ ਦਿੱਤੀਆਂ ਜਾਂਦੀਆਂ ਨੇ, ਯਾਨੀ ਕਿ ਉਸ ਨੂੰ ਦਸ ਰਹਿਮਤਾਂ ਬਖਸ਼ ਦਿੱਤੀਆਂ ਜਾਂਦੀਆਂ ਨੇ ਅਤੇ ਨਾਲ ਹੀ ਉਸ ਇਨਸਾਨ ਦੇ ਦਸ ਗੁਨਾਹਾਂ ਨੂੰ ਵੀ ਮਾਫ ਕਰ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਜੇਕਰ ਕੋਈ ਇਨਸਾਨ ਇੱਕ ਵਾਰ ਵੀ drood Sharif ਪੜ੍ਹਦਾ ਹੈ ਤਾਂ ਉਸਦੇ ਖਾਤੇ ਵਿੱਚ ਦਸ ਨੇਕੀਆਂ ਲਿਖ ਦਿੱਤੀਆਂ ਜਾਂਦੀਆਂ ਨੇ। ਇਸਲਾਮ ਧਰਮ ਦੇ ਵਿੱਚ ਦਰੂਦ ਪਾਕ ਪੜ੍ਹਨਾ ਬਹੁਤ ਹੀ ਜ਼ਰੂਰੀ ਸਮਝਿਆ ਜਾਂਦਾ ਹੈ। ਕੋਈ ਵੀ kalma ਪੜ੍ਹਨਾ ਹੋਵੇ, ਕੋਈ ਵੀ wazifa ਪੜ੍ਹਨਾ ਹੋਵੇ, ਉਸ ਦੇ ਨਾਲ ਦਰੂਦ ਪਾਕ ਜ਼ਰੂਰ ਪੜ੍ਹਿਆ ਜਾਂਦਾ ਹੈ। ਕੋਈ ਵੀ ਦੁਆ ਫਰਿਆਦ ਪੜ੍ਹਨੀ ਹੋਵੇ ਤਾਂ ਉਸ ਦੀ ਸ਼ੁਰੂਆਤ ਵਿੱਚ ਅਤੇ ਆਖਿਰ ਵਿੱਚ ਦਰੂਦ ਪਾਕ ਜ਼ਰੂਰ ਪੜ੍ਹਿਆ ਜਾਂਦਾ ਹੈ। ਦਰੂਦ ਪਾਕ ਤੋਂ ਬਿਨਾਂ ਇਸਲਾਮੀ ਵਜ਼ੀਫੇ ਸਭ ਅਧੂਰੇ ਨੇ। ਸੋ ਇਸ ਤਰ੍ਹਾਂ ਦਰੂਦ ਪਾਕ ਪੜ੍ਹਨ ਵਾਲੇ ਨੂੰ ਅਨੇਕਾਂ ਹੀ ਫਾਇਦੇ ਮਿਲਦੇ ਨੇ। ਅੰਨ ਵਿੱਚ ਬਰਕਤ ਮਿਲਦੀ ਹੈ, ਧਨ ਵਿੱਚ ਬਰਕਤ ਮਿਲਦੀ ਹੈ, ਕਾਰੋਬਾਰ ਵਿੱਚ ਬਰਕਤ ਮਿਲਦੀ ਹੈ। ਦਰੂਦ ਪਾਕ ਪੜ੍ਹਨ ਵਾਲੇ ਦਾ ਸਮਾਜ ਵਿੱਚ ਰੁਤਬਾ ਬੁਲੰਦ ਹੁੰਦਾ ਹੈ, ਉਸਦੇ ਚਿਹਰੇ 'ਤੇ ਇਲਾਹੀ ਨੂਰ ਆਉਂਦਾ ਹੈ, ਬਲਾਵਾਂ ਉਸ ਤੋਂ ਸੱਤਰ ਕੋਸ ਦੂਰ ਰਹਿੰਦੀਆਂ ਹਨ, ਉਸ ਨੂੰ ਹਰ ਇੱਕ ਕੰਮ ਵਿੱਚ ਸਫਲਤਾ ਮਿਲਦੀ ਹੈ। ਹੁਣ ਮੈਂ ਆਪ ਸਭ ਨੂੰ ਸਭ ਤੋਂ ਛੋਟਾ ਦਰੂਦ ਪਾਕ ਦੱਸਣ ਜਾ ਰਹੀ ਹਾਂ। ਸਭ ਤੋਂ ਛੋਟਾ ਦਰੂਦ ਪਾਕ ਇਸ ਲਈ ਦੱਸਣਾ ਹੈ ਕਿਉਂਕਿ ਇਹ ਬੋਲਣ ਵਿੱਚ ਬਹੁਤ ਹੀ ਆਸਾਨ ਹੈ ਅਤੇ ਯਾਦ ਕਰਨਾ ਵੀ ਸੌਖਾ ਹੈ। ਸੋ ਹੁਣ ਇਹ ਤੁਸੀਂ ਦਰੂਦ ਪਾਕ ਸੁਣ ਲਵੋ ਅਤੇ ਨੋਟ ਕਰ ਲਵੋ।
ਸੱਲੱਲਾਹੁ ਤਾਲਾ ਅਲੈਹਿ ਵਸੱਲਮ, ਸੱਲੱਲਾਹੁ ਤਾਲਾ ਅਲੈਹਿ ਵਸੱਲਮ। ਸੋ ਇਹ ਦਰੂਦ ਪਾਕ ਤੁਹਾਡੇ ਸਾਰਿਆਂ ਦੀ ਫੋਨ ਦੀ ਸਕਰੀਨ ਤੇ ਵੀ ਲਿਖਿਆ ਹੋਇਆ ਦਿਖਾਈ ਦੇਵੇਗਾ। ਸੋ ਨਾਜ਼ਰੀਨ, ਹੁਣ ਤੁਸੀਂ ਆਪ ਇਸ ਦਰੂਦ ਸ਼ਰੀਫ ਨੂੰ ਪੜ੍ਹ ਕੇ ਇਸ ਦੀ ਰਹਿਮਤ ਬਰਕਤ ਲੈ ਸਕਦੇ ਹੋ। ਸੋ ਨਾਜ਼ਰੀਨ, ਜਿਹੜੇ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਜਦ ਤੱਕ ਲਈ ਜੈ ਪੀਰਾਂ ਦੀ।